ਤੈਨੂੰ ਚੰਨ ਕਿਵੇਂ ਆਖਾਂ ਨੀ, ਚੰਨ ਤੇ ਵੀ ਦਾਗ ਨੇ। ਕਿਹੜਾ ਬਣੂ ਚੋਰ ਤੇਰਾ, ਕਿਸ ਗੱਭਰੂ।
ਮੇਰਾ ਨਾਮ ਮਨਜਿੰਦਰ ਸਿੰਘ ਗਿੱਲ ਹੈ ਜੀ। ਆਪਾਂ ਇੱਥੇ ਐਫ ਰਾਇਲ ਨਾਮ ਦਾ ਸਲੂਨ ਸਟਾਰਟ ਕਰ ਰਹੇ ਹਾਂ ਜੀ। ਯੂਨੀਸੈਕਸ ਸਲੂਨ ਆ, ਪ੍ਰੀਮੀਅਮ ਸਲੂਨ, ਪਰ ਆਪਾਂ ਹਰ ਇੱਕ ਕਲਾਇੰਟ ਕੇਟਰ ਕਰ ਰਹੇ ਇਹਦੇ ਵਿੱਚ। ਮਤਲਬ ਸਾਡੇ ਕੋਲ ਵੀਆਈਪੀ ਲੌਂਜ ਵੀ ਹੈਗਾ, ਜਿਹਦੇ ਵਿੱਚ ਪਰਸਨਲ ਸਰਵਿਸਿਜ਼ ਵੀ ਲਈਆਂ ਜਾ ਸਕਦੀਆਂ। ਲਾਈਕ ਕੋਈ ਵੀਆਈਪੀ ਕੋਈ ਪਰਸਨਲ ਸਰਵਿਸਿਜ਼ ਚਾਹੁੰਦਾ, ਆਪਣੇ ਕੋਲ ਵੀਆਈਪੀ ਲੌਂਜ ਆ with jacuzzi and all the steam steam bath and all thing ਨਾ। ਬਾਕੀ ਸਾਰੀਆਂ ਸਰਵਿਸਿਜ਼ ਆਪਾਂ ਇੱਥੇ ਕੇਟਰ ਕਰ ਰਹੇ ਹਾਂ। ਆਪਾਂ ਮਤਲਬ ਨਾਰਮਲ ਰੇਂਜ ਤੋਂ ਲੈ ਕੇ ਹਾਈ ਐਂਡ ਤੱਕ ਸਾਰੇ ਹਰ ਤਰੀਕੇ ਦਾ ਕਲਾਇੰਟ ਕੇਟਰ ਕਰ ਰਹੇ ਇਹਦੇ ਵਿੱਚ ਆਪਾਂ।
ਜੀ, ਜਿਹੜੇ ਸਰ ਕਸਟਮਰ ਆਉਂਦੇ?
ਹਰ ਤਰੀਕੇ ਦਾ, ਬੇਸਿਕ ਤੋਂ ਲੈ ਕੇ ਇੰਪੋਰਟਡ ਸਾਰੇ ਪ੍ਰੋਡਕਟ ਅਵੇਲੇਬਲ ਹੈ ਜੀ।
ਜੀ।
ਹਰ ਚੀਜ਼ ਆਪਾਂ ਜੋ ਵੀ ਇੱਕ ਰਿਕੁਆਇਰਮੈਂਟ ਹੁੰਦੀ ਹੈ ਇੱਕ ਸਲੂਨ ਦੀ, ਆਪਾਂ ਸਾਰੀਆਂ ਰਿਕੁਆਇਰਮੈਂਟਸ ਇੱਥੇ ਪੂਰੀਆਂ ਕਰ ਰਹੇ ਹਾਂ ਜੀ।
ਜੀ ਜੀ, ਤੇ ਸਰ ਮੈਡੀ ਕੀ ਹੈ?
ਅ, ਸਾਡੇ ਬੇਸਿਕ ਪ੍ਰਾਈਸ ਸਰ ਅੱਠ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਆ ਜੀ ਹਨਾ।
ਜੀ।
ਹਾਈ ਰੇਂਜ ਫਿਰ ਜਿਸ ਤਰ੍ਹਾਂ ਦੀ ਕੋਈ ਕਲਾਇੰਟ, ਉਸ ਤਰ੍ਹਾਂ ਦਾ ਹਰ ਇੱਕ ਤਰੀਕੇ ਦਾ ਆਪਣੇ ਕੋਲ ਅਵੇਲੇਬਲ ਹੈਗਾ ਜੀ।
ਜੀ।
Mani pedis with massager available ਹੈ ਨਾ।
ਜੀ।
Head wash with massager available ਆ।
ਜੀ।
ਸੋ ਜੋ ਅ, ਇਸ ਵੇਲੇ ਲੇਟੈਸਟ ਟੈਕਨੀਕਸ ਹੈਗੀਆਂ, ਸਾਰੀਆਂ ਹੀ ਸਾਡੇ ਕੋਲ ਅਵੇਲੇਬਲ ਹੈਗੀਆਂ ਜੀ ਇੱਥੇ।
ਸਰ, ਆਪਣੇ ਕੋਲ ਮੇਕਅਪ ਆਰਟਿਸਟ ਕਿੱਥੋਂ ਕਿੱਥੋਂ ਆਪਾਂ ਆਏ ਹੈਗੇ?
ਸਰ, ਸਾਡੇ ਕੋਲ ਬਹੁਤ ਹੀ ਵਧੀਆ ਮੇਕਅਪ ਆਰਟਿਸਟ ਹੈ। ਐਕਚੁਅਲੀ ਸਾਡੀ ਆਪਣੀ ਨਾ ਐਫ ਲੰਡਨ ਨਾਂ ਦੀ ਅਕੈਡਮੀ ਵੀ ਹੈ ਜੀ, ਐਫ ਟੀ ਵੀ ਲੰਡਨ ਅਕੈਡਮੀ ਵੀ ਚੱਲ ਰਹੀ ਸਾਡੇ ਕੋਲ ਇੱਥੇ। ਸਿਟੀ ਐਂਡ ਗਿਲਡਸ ਦੀ ਸਾਡੇ ਕੋਲ ਐਫੀਲੀਏਸ਼ਨ ਹੈ।
ਜੀ।
ਸੋ ਆਪਾਂ ਬੱਚਿਆਂ ਨੂੰ ਟ੍ਰੇਨ ਵੀ ਕਰ ਰਹੇ ਹਾਂ, ਨਾਲ ਦੀ ਨਾਲ ਉੱਥੋਂ ਸਟਾਫ ਵੀ ਟ੍ਰੇਨ ਕਰ ਰਹੇ ਹਾਂ। ਸੋ ਹਰ ਤਰੀਕੇ ਦੀ ਜਿਹੜੀ ਮਾਡਰਨ ਟੈਕਨੀਕ ਸਿਖਾਈਆਂ ਜਾਂਦੀਆਂ ਸਟਾਫ ਨੂੰ, ਫਿਰ ਉੱਥੋਂ ਹੀ ਸਟਾਫ ਹਾਇਰ ਕੀਤਾ ਜਾਂਦਾ।
ਜੀ।
ਸਾਡੇ ਕੋਲ ਜਿਹੜੇ ਟੀਚਰਸ ਆ ਸਾਰੇ ਮਤਲਬ ਬਹੁਤ ਵਧੀਆ ਲੈਵਲ ਦੇ ਟੀਚਰਸ ਹਾਇਰ ਕੀਤੇ ਹੋਏ ਆ।
ਜੀ।
ਸੋ ਸਾਰੀਆਂ ਫੈਸਿਲਿਟੀ ਸਾਡੇ ਇਨ ਹਾਊਸ ਹੀ ਆ ਜੀ। ਟ੍ਰੇਨਿੰਗ ਤੋਂ ਲੈ ਕੇ ਸਲੂਨ ਤੱਕ ਸਾਰੀਆਂ ਸਰਵਿਸਿਜ਼ ਆਪਾਂ ਇਨ ਹਾਊਸ ਦੇ ਰਹੇ ਹਾਂ ਜੀ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਹੁਣ?
ਅਸੀਂ ਕਹਿ ਰਹੇ ਹਾਂ ਜੀ, ਖੁੱਲ ਦਿਲ ਖੋਲ ਕੇ ਆਓ ਜੀ, ਅਸੀਂ ਤੁਹਾਡੀ ਸੇਵਾ ਕਰਨ ਨੂੰ ਬੈਠੇ ਇੱਥੇ।
ਜੀ।
ਸੋ ਆਲਵੇਜ਼ welcome ਜੀ। ਅ, ਹਰ ਤਰੀਕੇ ਦੀ ਸਰਵਿਸ ਪ੍ਰੋਵਾਈਡ ਕੀਤੀ ਜਾਊਗੀ। So please do come, thank you very much.
Sundar Kaur Sohal ਔਰ ਅ, ਅੱਜ ਇੱਥੇ ਫੈਸ਼ਨ ਟੀਵੀ ਵੱਲੋਂ ਨਿਊ ਸੈਲੂਨ ਜੋ ਹੈ ਓਪਨ ਕੀਤਾ ਗਿਆ ਹੈ, ਤਾਂ ਮੈਂ ਮਨਜਿੰਦਰ ਸਿੰਘ ਜੀ ਨੂੰ ਔਰ ਨਿਰਮਲਜੀਤ ਕੌਰ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ, ਕਿਉਂਕਿ ਮੈਂ ਜਦ ਦਾ ਇਹਨਾਂ ਨੇ ਇਹ ਸੈਲੂਨ ਓਪਨ ਕੀਤਾ ਹੋਇਆ, ਮੈਂ ਇੱਥੇ ਆ ਰਹੀ ਹਾਂ ਲਗਾਤਾਰ ਹੀ। ਸੋ ਇੱਥੋਂ ਦੀਆਂ services and staff the behave and all ਸਭ ਬਹੁਤ ਹੀ ਅ, ਵਧੀਆ ਹੈ ਔਰ ਨਵੀਂ ਟੈਕਨੋਲੋਜੀਜ਼ ਆਲ, ਯਾਨੀ ਹੇਅਰ ਟਰੀਟਮੈਂਟ, ਸਕਿਨ ਟਰੀਟਮੈਂਟ, ਸਾਰਾ ਕੁਝ ਇੱਥੇ ਤੁਹਾਨੂੰ ਅਵੇਲੇਬਲ ਹੈ। ਮੈਂ ਅੰਮ੍ਰਿਤਸਰ ਦੇ ਵਿੱਚ ਇਹ ਸਮਝਾਂ ਕਿ ਕਿ ਇਹਨਾਂ ਦੀ ਬੜੀ ਅੱਛੀ ਦੇਣ ਹੈ ਕਿ ਅ, ਜੋ ਬੇਸਿਕ ਪ੍ਰਾਈਜ਼ਸ ਦੇ ਅੰਦਰ, ਯਾਨੀ ਕਿ ਅਫੋਰਡੇਬਲ ਪ੍ਰਾਈਜ਼ਸ ਦੇ ਅੰਦਰ ਤੁਹਾਨੂੰ ਸਾਰੀਆਂ ਸਰਵਿਸਿਜ਼ ਮਿਲ ਰਹੀਆਂ। ਔਰ ਇੱਥੋਂ ਦੇ ਜਿਹੜੇ ਮੈਨੇਜਰ ਕੰਚਨ ਜੀ ਬਹੁਤ ਹੀ ਗੁੱਡ ਬਿਹੇਵੀਅਰ ਨੇ ਔਰ ਬੜੇ ਹੀ ਸਵੀਟ ਸਪੋਕਨ, ਤੇ ਸੋ ਸਾਰੇ ਜਣੇ ਇੱਥੇ ਆਓ। ਔਰ ਮੈਨੂੰ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਆਪਣੀ ਗਰੂਮਿੰਗ ਦੀ ਬਹੁਤ ਜ਼ਰੂਰਤ ਹੈ, ਔਰ ਗਰੂਮਿੰਗ ਲਈ ਸਾਨੂੰ ਆਉਣਾ ਚਾਹੀਦਾ ਹੈ। ਔਰ ਸੋ ਸਾਰੇ ਜਣੇ ਵਧਾਈ ਦੇ ਪਾਤਰ ਨੇ। ਬੱਚੇ ਇੱਥੇ ਬਹੁਤ ਅੱਛੇ ਨੇ, ਸਟਾਫ ਇੱਥੇ ਬਹੁਤ ਅੱਛਾ ਹੈ ਔਰ ਤੁਸੀਂ ਫੁੱਲੀ ਸੈਟੀਸਫਾਈਡ ਹੋ ਕੇ ਇੱਥੋਂ ਜਾਂਦੇ ਹੋ ਆਪਣੀ ਸਰਵਿਸ ਦੇ, ਯਾਨੀ ਕਿ ਅਗਰ ਅਸੀਂ ਇੱਥੇ ਆ ਕੇ ਪੈਸੇ ਸਪੈਂਡ ਕਰਦੇ ਹਾਂ, then ਸਾਨੂੰ ਲੱਗਦਾ ਕਿ ਅ, ਜਿੰਨੇ ਅਸੀਂ ਪੈਸੇ ਇੱਥੇ ਦਿੱਤੇ ਆ, ਉਹ ਵਰਥੀ ਨੇ। ਸੋ ਇੱਕ।
ਦੇਖੋ, ਮੇਰਾ ਛੋਟਾ ਵੀਰ ਆ ਮਨਿੰਦਰ, ਜਿਨ੍ਹਾਂ ਨੇ ਇਹ ਸਲੂਨ ਖੋਲ੍ਹਿਆ ਵਾ। ਸਭ ਤੋਂ ਪਹਿਲਾਂ ਮੈਂ ਇਸ ਫੈਮਿਲੀ ਨੂੰ ਸਾਰੀ ਨੂੰ ਇਸ ਗੱਲ ਦੀ ਵਧਾਈ ਦੇਣਾ ਔਰ ਬੜਾ ਮਿਹਨਤੀ, ਬਹੁਤ ਮਿਹਨਤੀ, ਜਿਹੜੇ ਵੀ ਖੇਤਰ ਦੇ ਵਿੱਚ ਇਹਨੇ ਕੰਮ ਕੀਤਾ ਵਾ, ਬੜੀ ਲਗਨ ਦੇ ਨਾਲ ਕੀਤਾ ਵਾ ਔਰ ਬਹੁਤ ਸੋਹਣੀ ਬਿਲਡਿੰਗ ਬਣਾਈ ਆ। ਬੜੀ ਸਾਨੂੰ ਹੈ ਇਹਦੇ ਤੇ ਇਸ ਗੱਲ ਦੀ ਉਮੀਦ ਉਮੀਦ ਕਿ ਚੰਗਾ ਕੰਮ ਕਰੇਗਾ ਔਰ ਵਧੀਆ ਕੰਮ ਕਰੇਗਾ। ਔਰ ਮੈਂ ਇਹਨਾਂ ਦੀ ਸਾਰੀ ਫੈਮਿਲੀ ਨੂੰ ਮੁਬਾਰਕਬਾਦ ਦੇਣਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਤਰੱਕੀਆਂ ਬਖਸ਼ੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਕੜੇ ਹੋ ਕੇ ਇਹ ਹੋਰ ਹੰਭਲਾ ਮਾਰ ਕੇ ਇਸੇ ਤਰ੍ਹਾਂ ਆਪਦੇ ਕਾਰੋਬਾਰ ਦੇ ਵਿੱਚ ਵਾਧਾ ਕਰਦੇ ਰਹਿਣ।
ਠੀਕ ਹੈ ਜੀ। ਸਰ, ਸ਼ੁਭ ਮੌਕੇ।
ਮੈਂ ਸਭ ਤੋਂ ਪਹਿਲਾਂ ਤੇ ਮਨਜਿੰਦਰ ਜੀ ਨੂੰ, ਇਹਨਾਂ ਦੀ ਸਾਰੀ ਟੀਮ ਨੂੰ, ਇਹਨਾਂ ਦੇ ਸਾਰੇ ਸਟਾਫ ਨੂੰ ਮੁਬਾਰਕਬਾਦ ਦਿੰਦਾ ਔਰ ਇਹਨਾਂ ਨੇ ਇੱਕ ਅੱਜ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਲੇਟੈਸਟ ਸਲੂਨ ਐਫ ਰਾਇਲ ਦੇ ਨਾਮ ਤੋਂ ਜਿਹੜਾ ਸ਼ੁਰੂ ਕੀਤਾ।
ਜੀ।
ਇਹ ਪਹਿਲਾਂ ਵੀ ਚੱਲ ਰਿਹਾ ਔਰ ਮੈਂ ਅ, ਮੈਨੂੰ ਪਤਾ ਲੱਗਾ ਕਿ ਜਿੱਦਾਂ ਇਹਨਾਂ ਦੀ ਆਪਣੀ ਅਕੈਡਮੀ ਹੈ, ਬਹੁਤ ਸਾਰੇ ਸਾਡੇ ਜਿਹੜੇ ਨੌਜਵਾਨ ਭੈਣ ਭਰਾ ਨੇ, ਉਹਨਾਂ ਨੂੰ ਇਹ ਸੈਲਫ ਇੰਪਲੋਇਮੈਂਟ ਲਈ ਵੀ ਅ, ਤਿਆਰ ਕਰ ਰਹੇ ਨੇ ਔਰ ਉਹਨਾਂ ਨੂੰ ਟ੍ਰੇਨ ਕਰਕੇ ਉਹ ਬਾਕੀ ਜਿਹੜੀ ਇਹਨਾਂ ਦੀ ਚੇਨ ਖੁੱਲ ਰਹੀ, ਉੱਥੇ ਵੀ ਕੰਮ ਕਰ ਰਹੇ।
ਜੀ।
ਮੈਂ ਸਮਝਦਾ ਕਿ ਜਿੱਥੇ ਇੱਕ ਅਨਐਮਪਲੋਇਮੈਂਟ ਨੂੰ ਦੂਰ ਕਰਨ ਲਈ ਇੱਕ ਬੜਾ ਵੱਡਾ ਉਪਰਾਲਾ ਕਿ ਸਾਡੇ ਨੌਜਵਾਨ ਬੱਚਿਆਂ ਨੂੰ ਇੱਕ ਹੁਨਰ ਸਿਖਾ ਕੇ ਉਹਨਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਜਿਹੜਾ ਇਹ ਕਾਬਲ ਕੀਤਾ ਜਾ ਰਿਹਾ, ਉਹਦੇ ਲਈ ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਔਰ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਸ਼ਹਿਰ ਦੇ ਵਿੱਚ ਇੱਕ ਮਿਆਰੀ ਜਿਹੜਾ ਵਰਲਡ ਕਲਾਸ ਇਹਨਾਂ ਨੇ ਸਲੂਨ ਦਿੱਤਾ ਵਾ, ਉਹਦੀ ਵੀ ਮੈਂ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
Thank you sir, thank you.
okay, ਧੰਨਵਾਦ।